ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਹਿਚਾਣ ਜੋਬਨਪ੍ਰੀਤ ਸਿੰਘ ਵਜੋਂ ਹੋਈ ਹੈ, ਜਿਹੜਾ ਕਿ ਪਿੰਡ ਨਾਰਨੀ ਦਾ ਨਿਵਾਸੀ ਹੈ। ਇਸ ਦੇ ਕੋਲੋਂ ਛੇ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਦੋਸ਼ੀ ਪਿਛਲੇ ਇੱਕ ਸਾਲ ਤੋਂ ਲਗਾਤਾਰ ਇਸ ਕਾਲੇ ਧੰਦੇ ਦੇ ਵਿੱਚ ਸ਼ਾਮਿਲ ਸੀ। ਉਸ ਦੇ ਪਾਕਿਸਤਾਨ ਵਿੱਚ ਬੈਠੇ ਨਸ਼ਾ ਤਸਕਰਾਂ ਦੇ ਨਾਲ ਸੰਪਰਕ ਨੇ। ਜਦੋਂ ਉਸ ਦੇ ਮੋਬਾਈਲ ਫੋਨ ਦੀ ਤਲਾਸ਼ੀ ਲਈ ਗਈ ਤਾਂ ਕਈ ਨਸ਼ਾ ਤਸਕਰਾਂ ਦੇ ਨਾਮ ਸਾਹਮਣੇ ਆਏ ਨੇ। ਦੋਸ਼ੀ ਦੀ ਉਮਰ ਤੇਈ ਤੋਂ ਚੌਵੀ ਸਾਲ ਦੱਸੀ ਜਾ ਰਹੀ ਹੈ। ਇਸ ਦੋਸ਼ੀ ਨੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਕੀਤੀ ਹੋਈ ਹੈ। ਹੁਣ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰ ਲਿਆ ਹੈ। ਅੱਜ ਇਸ ਦੋਸ਼ੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਹੁਣ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਇਸ ਸੰਬੰਧ ਵਿੱਚ ਡੀਐਸਪੀ ਲਖਵਿੰਦਰ ਸਿੰਘ ਕਲੇਰ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ।
ਪਿਛਲੇ ਚਾਰ ਮਹੀਨੇ ਤੋਂ ਵੱਧ ਸਮੇਂ ਤੋਂ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਤਹਿਤ ਸਾਡੇ ਮਾਨਯੋਗ ਡੀਆਈਜੀ ਸਰ ਸਰਦਾਰ ਨਾਨਕ ਸਿੰਘ ਜੀ, ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ, ਉਹਨਾਂ ਦੇ ਸਖਤ ਹਦਾਇਤਾਂ 'ਤੇ ਸਾਡਾ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਸੀ, ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀ ਡੀ ਸਾਹਿਬ ਨੇ ਸ਼੍ਰੀ ਅਦਿੱਤਿਆ ਜੀ, ਸਾਡੀ ਅਟਾਰੀ ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ ਐਸਐਚਓ ਘਰਿੰਡਾ ਦੀ ਸਾਡੀ ਟੀਮ ਜਿਹੜੀ ਆ, ਐਸਆਈ ਰਾਜਵੀਰ ਸਿੰਘ ਹੈ ਇੰਚਾਰਜ ਕਾਨਗੜ੍ਹ, ਇਹਨਾਂ ਕੋਲ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਧੰਦਾ ਕਰਦਾ ਹੈ ਅਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ, ਅਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ, ਅਤੇ ਇਸ ਨੂੰ ਚੈੱਕ ਕਰਨ 'ਤੇ ਇਸ ਨੇ ਜਿਹੜਾ ਬੈਗ ਪਾਇਆ ਸੀ ਪਿੱਠੂ, ਇਹਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ, ਇਹਨੂੰ ਜਦੋਂ ਚੈੱਕ ਕੀਤਾ ਇਹਦੇ ਕੋਲੋਂ ਛੇ ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ। ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ, ਜੋ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਇਸ ਦਾ ਨਾਂ ਜਿਹੜਾ ਵਾ ਜੋਬਨਪ੍ਰੀਤ ਸਿੰਘ ਸਨ of Harbhajan Singh, ਵਾਸੀ ਨਾਰਲੀ, ਥਾਣਾ ਖਾਲੜਾ। ਇਹ ਖੇਪ ਇਹਦੇ ਕੋਲ ਛੇ ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ ਔਰ ਇਹਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ 'ਤੇ ਜਿਹੜਾ ਇਹ ਖੇਪ ਪਾਕਿਸਤਾਨ ਤੋਂ ਮੰਗਵਾਈ ਸੀ ਇਹਨੇ, ਉੱਥੇ ਬੇਸਡ ਸਮਗਲਰ ਜਿਹੜਾ ਇੱਕ ਹੈਗਾ ਉਹਨਾਂ ਦਾ ਉਹਨਾਂ ਦਾ ਸਬੰਧ ਹੈ ਇਹਦੇ ਨਾਲ, ਉੱਥੋਂ ਇਹ ਖੇਪ ਬਣਾ ਕੇ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ। ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਦੋ ਸੌ ਪਚਾਨਵੇਂ ਜੁਰਮ ਇੱਕੀ ਸੀ ਇਕਾਹਠ ਪਚਾਸੀ N D P S act ਦਾ ਥਾਣਾ ਘਰਿੰਡਾ ਸਾਡਾ ਜਿਹੜਾ ਸਬ ਡਿਵੀਜ਼ਨ ਦਾ, ਉਹਦੇ 'ਚ ਦਰਜ ਕੀਤਾ। ਬਾਕੀ ਇਹਦੀ ਜਿਹੜੀ ਅੱਗੇ ਤਫਤੀਸ਼ ਜਿਹੜੀ ਜਾਰੀ ਹੈ ਵੀ ਹੋਰ ਇਹ ਕਿਹਨੂੰ ਇਹਨੇ ਸਪਲਾਈ ਕਰਨਾ ਸੀ, ਉਹ ਅਸੀਂ ਤਹਿਕੀਕਾਤ ਕਰ ਰਹੇ ਹਾਂ ਸਰ।
ਕਿੰਨੀ ਉਮਰ ਕਿੰਨੀ ਹੈ ਸਰ ਇਹਦੀ?
ਇਹਦੀ ਤੇਈ ਚੌਵੀ ਸਾਲ ਉਮਰ ਹੈ।
ਇਹ ਇਹ ਜਿੰਨੀ ਇਹਦੀ ਛੋਟੀ ਉਮਰ ਆ ਜਾਂ ਜਿੱਦਾਂ ਦਾ ਇਹਦਾ ਸਿਸਟਮ ਆ, ਇਹ ਲੱਗਦਾ ਕਿ ਇਕੱਲਾ ਸੀ ਕਿ ਨਾਲ ਸਾਥੀ ਵੀ ਹੋਣਗੇ ਇਹਦੇ?
ਨਹੀਂ, ਉਹ ਪੁੱਛਗਿੱਛ ਕਰ ਰਹੇ ਹਾਂ ਨਾ, ਸਮਾਂ ਥੋੜ੍ਹਾ ਸੀਗਾ, ਕੱਲ੍ਹ ਲੇਟ ਆਵਰ ਦਾ ਪਰਚਾ। ਬਾਕੀ ਇਹਦੀ ਛਾਣਬੀਨ ਅੱਜ ਰਿਮਾਂਡ ਲੈ ਕੇ ਹੋਰ ਗੱਲ ਕਰਾਂਗੇ ਵੀ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈ ਹੈ ਅਤੇ ਇਹਨੇ ਸਪਲਾਈ ਕਿਹਨੂੰ ਕਰਨੀ ਸੀ।
ਇਹ ਵੀ ਗੱਲ ਤੁਹਾਡੇ ਧਿਆਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹੈ ਕਿ ਪੁੱਛਗਿੱਛ ਹੋਰ ਵੀ ਇਹਦੇ ਲਿੰਕ ਹੋਣ ਜਾਂ ਹੋਰ ਕੋਈ ਖੇਪ ਇਹਦੇ ਕੋਲ ਹੋਵੇ ਜਾਂ ਇਹਦੇ ਸਾਥੀਆਂ ਕੋਲ ਹੋਵੇ ਕੋਈ ਥੋੜ੍ਹੀ ਹੋ ਸਕਦੀ?
ਅੱਗੋਂ ਹੋ ਸਕਦੀ ਹੈ। ਇਹਦੇ ਬਾਰੇ ਹੁਣ ਬਸ ਪੇਸ਼ ਕਰਨ ਚੱਲੇ ਹਾਂ ਇਹਦਾ, ਜੱਜ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹਦੀ ਛਾਣਬੀਨ ਦੁਬਾਰਾ ਸਟਾਰਟ ਕਰਾਂਗੇ ਸਰ।
ਇਹਦੇ ਨਾਲ ਰੇਡ ਕੀਤੀ ਕਿਤੇ?
ਪਹਿਲਾਂ ਵੀ ਕੋਈ ਮਾਮਲੇ ਦੇ?
ਨਹੀਂ, ਪਹਿਲਾਂ ਇਹ 'ਤੇ ਮਾਮਲਾ ਖੁਦ 'ਤੇ ਦਰਜ ਨਹੀਂ ਗਾ, ਸਬੰਧ ਇਹਦੇ ਜਿਹੜਾ ਫੋਨ ਚੈੱਕ ਕਰਨ 'ਤੇ ਪਤਾ ਲੱਗਾ ਕਿ ਹੈਗੇ।
ਸਰ, ਕੋਈ ਪਤਾ ਲੱਗਾ ਪਾਕਿਸਤਾਨ 'ਚ ਕਿਸ ਤਸਕਰ ਦੇ ਸੰਪਰਕ 'ਚ ਸੀ, ਕੋਈ ਨਾਮ ਸਾਹਮਣੇ ਆਇਆ?
ਉਹ ਐਸ ਪਤਾ ਲੱਗ ਗਿਆ, ਫੋਨ 'ਚ ਨੰਬਰ ਵੀ ਹੈਗੇ ਆ, ਲੇਕਿਨ ਇਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ, ਬਾਅਦ 'ਚ ਤੁਹਾਨੂੰ ਸਾਰਾ ਕੁਝ ਦੱਸਿਆ ਜਾਊ।
ਇਹਨੂੰ ਨਾਲ ਲੈ ਕੇ ਵੀ ਰੇਡ ਕੀਤੀ ਕੋਈ ਇਹਦੇ ਟਿਕਾਣੇ ਤੇ, ਜਿਹੜੇ ਨਾਰਲੀ ਦਾ ਰਹਿਣ ਵਾਲਾ, ਨਾਰਲੀ ਕੀਤੀ ਰੇਡ?
ਸਰ, ਇਹ ਕਿੰਨੇ
ਹਾਂਜੀ, ਨਾਰਲੀ ਥਾਣਾ ਖਾਲੜਾ।
ਉੱਥੇ ਕੀਤੀ ਰੇਡ ਜਾਂ ਮਤਲਬ ਕਿਤੇ ਹੋਰ?
ਆ ਨਹੀਂ, ਉੱਥੇ ਕੀਤੀ ਸੀ, ਉੱਥੋਂ ਨਹੀਂ ਅਜੇ ਕੁਛ ਹੋਰ ਮਿਲਿਆ, ਫਿਲਹਾਲ ਇਹ ਖੇਪ ਮਿਲੀ ਆ, ਬਾਕੀ ਦੀ ਪੁੱਛਗਿੱਛ ਦੇ ਦੌਰਾਨ ਪਤਾ ਲੱਗੂਗਾ ਹੋਰ ਕੀ।
ਸਰ, ਇਹ ਕਦੋਂ ਤੋਂ ਐਕਟਿਵ ਸੀ ਇਸੇ ਕੰਮ 'ਚ?
ਸਰ ਕਿ- ਕਿੰਨੀ ਛੋਟੀ ਉਮਰ ਹੈ ਨਾਲੇ
ਇਹ ਇੱਕ ਸਾਲ ਤੋਂ, ਇੱਕ
ਤੀਹ ਕੁ ਸਾਲ।
ਤੇ ਹੁਣ ਤੱਕ ਕਿੰਨੀਆਂ ਖੇਪਾਂ ਕਰ ਚੁੱਕਿਆ ਜੀ?
ਸਾਲ ਤੋਂ। ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ, ਲੇਕਿਨ ਸਾਲ ਤੋਂ ਐਕਟਿਵ ਹੈ, ਇਹਦੀ ਪੁੱਛਗਿੱਛ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ ਹਿਸਾਬ।
ਕੰਮ ਕੀ ਕਰਦਾ ਸਰ?
ਇਹ ਫ੍ਰੀ ਹੈ ਪਲੱਸ ਟੂ ਤੋਂ ਬਾਅਦ।
ਪਲੱਸ ਟੂ ਠੀਕ ਹੈ।
ਈਜੀ ਮਨੀ ਨੂੰ ਲੈ ਕੇ ਸਾਰਾ ਕੁਝ ਇਹ ਕਰ ਰਹੇ।
ਇਹ earning money, short earning money.